ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਗੱਲ ਕਰਨੀ ਆ ਜਿਹੜੀਆਂ ਮੱਝਾਂ ਨਹੀਂ ਬੋਲਦੀਆਂ, ਟਾਈਮ ਬਾਅਦ ਹੀਟ ਕੱਢਦੀਆਂ, ਉਹਨਾਂ ਦੇ ਲਈ ਆਪਾਂ ਸਾਰਿਆਂ ਨਾਲੋਂ ਪਹਿਲਾਂ ਮਲਾਪ ਵਾਲੀ ਗੋਲੀ ਦੇਣੀ ਜ਼ਰੂਰੀ ਹੈ। ਗੋਲੀ ਦੇਣ ਤੋਂ ਪਹਿਲਾਂ 20 ਮਿੰਟ ਪਹਿਲਾਂ ਆਪਾਂ ਗੁੜ ਦਿਓ, ਅੱਧਾ ਕਿਲੋ ਪਾ ਦਿਓ, ਅੱਧਾ ਕਿਲੋ ਤੋਂ ਵੱਧ ਪਾ ਦਿਓ, ਜਿੰਨਾ ਕੁ ਖਾਂਦੀ ਹੈ, ਕਿਲੋ ਤੋਂ ਘੱਟ ਘੱਟ। ਉਦੋਂ ਬਾਅਦ ਅੱਧੇ ਘੰਟੇ ਬਾਅਦ, 20 ਮਿੰਟਾਂ ਬਾਅਦ ਉਹ ਗੋਲੀ ਦੇ ਦਿਓ ਮਲਾਪ ਵਾਲੀ। ਉਸ ਤੋਂ ਬਾਅਦ ਗੋਲੀਆਂ ਟੋਟਾਵੇਟ ਗੋਲੀਆਂ ਆਉਂਦੀਆਂ, ਉਹ ਰੋਜ਼ ਸ਼ੁਰੂ ਕਰ ਦਿਓ। ਕਿਲੋ ਗੁੜ ਸੁਬਾਹ ਪਾਉਣਾ ਉਹਨੂੰ ਤੇ ਗੋਲੀ ਵੀ ਇੱਕ ਰੋਜ਼ ਦੇਣੀ ਆ, ਉਹ ਵੀ ਗੁੜ 'ਚ ਹੀ ਦੇਣੀ ਆਪਾਂ। ਉਹ ਲਗਾਤਾਰ ਗੋਲੀਆਂ ਦਿਓ। ਜਦੋਂ ਗੋਲੀਆਂ ਮੁੱਕ ਗਈਆਂ, ਆਪਣੇ ਆਮ ਹੀ ਵਿਹਲੀਆਂ ਪਿੰਡਾਂ 'ਚ ਵਿਹਲੀਆਂ ਥਾਵਾਂ ਤੇ ਧਤੂਰੇ ਦੇ ਡੋਡੇ ਲੱਗੇ ਹੁੰਦੇ ਆ, ਕੰਡੇ ਜਿਹੇ ਲੱਗੇ ਹੁੰਦੇ ਉਹਨਾਂ ਨੂੰ ਨਾਲ। ਉਹ ਆਪਾਂ ਦੇਣੇ ਕਿਵੇਂ ਆ? ਪਾਥੀਆਂ ਦੀ ਅੱਗ ਬਾਲ ਲੈਣੀ ਆ ਤੇ ਜਿਵੇਂ ਆਪਾਂ ਆਲੂ ਭੁੰਨਦੇ ਆਏ ਆ, ਉਹਨਾਂ ਨੂੰ ਭੁੰਨ ਲੈਣਾ, ਉਹਨਾਂ ਦੇ ਕੰਡੇ ਲਹਿ ਜਾਂਦੇ ਆ, ਉਹਨੂੰ ਵੀ ਆਪਾਂ ਗੁੜ ਦੇ ਵਿੱਚ ਹੀ ਦੇਣਾ। ਦੋ ਡੋਡੇ ਉਹ ਦੇ ਦਿਓ ਰੋਜ਼, 4 ਦਿਨ ਦੇਣੇ ਆ, 4 ਤੋਂ 5 ਦਿਨ ਦੇ ਵਿੱਚ ਵਿੱਚ ਆਪਾਂ ਦੇਣੇ ਆ ਉਹ। ਦੋ ਡੋਡੇ ਹਰ ਰੋਜ਼ ਦਿਓ, ਦਿਓ ਉਹਨੂੰ ਗੁੜ 'ਚ, ਤੇ ਜਾਨਵਰ ਆਪਣਾ ਛੇਤੀ ਬਣ ਜੂਗਾ। ਪਰ ਗੁੜ ਨੂੰ ਘੱਟ ਨਹੀਂ ਪਾਉਣਾ, ਗੁੜ ਪੂਰਾ ਪਾਉਣਾ। ਆਮ ਆਪਣੇ ਸਾਰੇ ਕਹਿ ਦਿੰਦੇ ਆ ਜੀ ਗੁੜ ਨਾ ਪਾਓ, ਗੁੜ ਗਰਮ ਹੁੰਦਾ, ਗੁੜ ਜ਼ਰੂਰ ਪਾਓ। ਕਿਲੋ ਵੀ ਪਾ ਸਕਦੇ ਹਾਂ ਆਪਾਂ, ਚਲੋ ਕਿਲੋ ਤੋਂ ਥੋੜ੍ਹਾ ਬਹੁਤਾ ਘੱਟ ਪੈ ਜੇ। ਤੇ ਮਲਾਪ ਵਾਲੀ ਗੋਲੀ ਦਾ ਮਤਲਬ ਆਪਾਂ 3 ਮਹੀਨਿਆਂ ਤੋਂ ਸਾਰੇ ਪਸ਼ੂਆਂ ਨੂੰ ਦੇਣੀ ਚਾਹੀਦੀ ਹੈ। ਤੇ ਗੁੜ ਦੇਣ ਦਾ ਪਹਿਲਾਂ ਮਤਲਬ ਤਾਂ ਇਹ ਹੈ ਵੀ ਗੋਲੀ ਦੇਣ ਤੋਂ 20 ਮਿੰਟ ਪਹਿਲਾਂ ਆਪਾਂ ਤਾਂ ਦਿੰਦੇ ਆ ਵੀ ਜਿਹੜੇ ਉਹਦੇ ਕੀੜੇ ਹੁੰਦੇ ਆ ਉਹ ਸਾਰੇ ਇਕੱਠੇ ਹੋ ਜਾਂਦੇ ਆ ਇੱਕ ਥਾਂ। ਜਦੋਂ ਗੋਲੀ ਨੇ ਅਸਰ ਕਰਨਾ, ਉਦੋਂ ਬਾਅਦ ਉਹ ਕੀੜੇ ਮਰ ਜਾਂਦੇ ਆ।
ਬਾਕੀ ਆ ਹੁਣ ਮੰਨ ਲਓ ਪਿੰਡਾਂ ਦੇ ਵਿੱਚ ਆਮ ਕਈ ਘਰ ਟੀਕੇ ਨਹੀਂ ਲਵਾਉਂਦੇ, ਜਿਹੜੇ ਹੁਣ ਗਲ ਘੋਟੂ ਦੇ ਟੀਕੇ ਆਪਣੇ ਪਿੰਡਾਂ 'ਚ ਲੱਗ ਰਹੇ ਹੁਣ, ਇਹ ਯਾਰ ਲਵਾਇਆ ਕਰੋ ਬਾਈ, ਜ਼ਰੂਰੀ ਹੈ। ਆਪਾਂ ਨੂੰ ਇਹ ਹੁੰਦਾ ਵੀ ਖਣੀ 10 ਰੁਪਈਏ ਲੈਂਦੇ ਆ ਪਸ਼ੂ ਦੇ, ਇਹ ਦਵਾਈ ਊਂ ਹੀ ਆ ਕਿਤੇ, ਇਹਦੀ ਦਵਾਈ ਦੀ ਕੀਮਤ ਬਹੁਤ ਹੈ। ਬਹੁਤ ਵਧੀਆ ਚੀਜ਼ ਹੈ ਇਹ ਜਿਹੜੀ ਸਰਕਾਰ ਨੂੰ ਆਉਂਦੀ ਹੈ, ਇਹ ਜ਼ਰੂਰ ਲਵਾਇਆ ਕਰੋ। ਗਲ ਘੋਟੂ ਦੇ ਪਿੰਡ ਪਿੰਡ ਲੱਗੀ ਜਾਂਦੇ ਟੀਕੇ, ਸਾਰੇ ਪਸ਼ੂਆਂ ਦੇ ਹੀ ਲਵਾਇਆ ਕਰੋ। ਆਮ ਆਪਣੇ ਕਹਿ ਦਿੰਦੇ ਬਾਈ ਜੇ ਟੀਕੇ ਦੁੱਧ ਵਾਲੇ ਪਸ਼ੂ ਦੇ ਨਾਲ ਲਵਾਓ ਦੁੱਧ ਘੱਟ ਜੂਗਾ। ਦੁੱਧ ਦਾ ਬਾਈ ਕੋਈ ਫਰਕ ਨਹੀਂ ਪੈਂਦਾ, ਜੇ ਕੋਈ ਪਾਈਆ ਉਧਰ ਉਧਰ ਹੋ ਗਿਆ ਇੱਕ ਅੱਧਾ ਡੰਗ, ਕੋਈ ਚੱਕਰ ਨਹੀਂ। ਜੇ ਆਪਣਾ ਪਸ਼ੂ ਹੀ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਤੇ ਉਦੋਂ ਬਾਅਦ ਆਪਾਂ ਪੈਸੇ ਬਾਹਲੇ ਲਾ ਲੈਂਦੇ ਹਾਂ, ਨਾਲੇ ਆਪਣਾ ਨੁਕਸਾਨ ਹੁੰਦਾ, ਨਾਲੇ ਦੁੱਧ ਦਾ ਵੀ ਨੁਕਸਾਨ ਹੁੰਦਾ, ਫਿਰ ਆਪਣਾ ਚਾਰੇ ਪਾਸਿਓਂ ਨੁਕਸਾਨ ਹੁੰਦਾ। ਇਹ ਗੱਲਾਂ ਦਾ ਧਿਆਨ ਜ਼ਰੂਰ ਕਰਿਆ ਕਰੋ ਬਾਈ। ਇਹ ਟੀਕੇ ਸਰਕਾਰੀ ਜਿਹੜੇ ਆਉਂਦੇ ਨੇ ਜ਼ਰੂਰ ਲਵਾਇਆ ਕਰੋ, ਇਹਨਾਂ ਦਾ ਬਹੁਤ ਹੀ ਫਾਇਦਾ ਹੈ। ਇਹਨਾਂ ਗੱਲਾਂ ਦਾ ਬਾਈ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਸਤਿ ਸ੍ਰੀ ਅਕਾਲ, ਧੰਨਵਾਦ, ਜਿਉਂਦੇ ਵਸਦੇ ਰਹੋ।